ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਡਿਸਟ੍ਰਿਕਟ ਤਰਨਤਾਰਨ, ਮਾਝਾ ਮਾਲਵਾ ਮੋਟਰ, ਤੁਹਾਡਾ ਆਪਣਾ ਛੋਟਾ ਵੀਰ ਸੰਗਤ ਸਿੰਘ ਫੌਜੀ। ਆਪਣੇ ਕੋਲ 655 4x4 CID keeper gear ਦੇ ਵਿੱਚ ਆ ਗਿਆ ਜੀ। ਜਿਹੜੇ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ ਹੈ, ਕਰਵਾ ਸਕਦਾ ਜੀ। 605 PS 4x4 ਦੀ ਵੇਟਿੰਗ ਚੱਲ ਰਹੀ ਹੈ ਜੀ। ਇਹ ਵਿਦਆਊਟ ਅਸੈਸਰੀ ਆ, ਅਸੈਸਰੀ ਵਾਲਾ ਵੀ ਵੇਟਿੰਗ ਦੇ ਵਿੱਚ ਚੱਲ ਰਿਹਾ ਜੀ। ਜਿਹੜੇ ਕਿਸਾਨ ਵੀਰ ਨੇ ਟਰਬੋ ਲਗਾ ਕੇ ਲੈਣਾ ਜੀ, ਟਰਬੋ ਲਗਵਾ ਦੇਵਾਂਗੇ, ਪਰ ਬੁਕਿੰਗ ਕਰਨੀ ਪਹਿਲਾਂ ਬਹੁਤ ਜ਼ਰੂਰੀ ਹੈ ਜੀ। 755 ਕੀਪਰ ਗੇਅਰ ਵੀ ਸਟਾਕ ਦੇ ਵਿੱਚ ਹੈਗਾ ਵੀ, ਜਿਹੜੇ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ ਹੈ, ਕਰਵਾ ਸਕਦਾ ਜੀ। ਸਟਾਕ 755, 655 ਦਾ ਕਾਫੀ ਖਲੋਤਾ ਜੀ। 605 MS 2 speed ਦੇ ਵਿੱਚ 16 ਦੇ ਟਾਇਰਾਂ ਦੇ ਵਿੱਚ ਸਟਾਕ ਦੇ ਵਿੱਚ ਹੈ। ਕਿਸਾਨ ਵੀਰਾਂ ਨੇ 755 ਬੁਕਿੰਗ ਕਾਫੀ ਕਰਾਏ ਆ। ਜਿਹੜੇ ਕਿਸਾਨ ਵੀਰ ਨੇ ਕਰਾਉਣਾ ਹੈ, ਸਟਾਕ ਦੇ ਵਿੱਚ ਹੈਗਾ ਜੀ। ਫੋਨ ਨੰਬਰ 7030276523 ਤੇ, 7030276523 ਤੇ ਜ਼ਿਆਦਾ ਜਾਣਕਾਰੀ old tractor and new tractor ਬਾਰੇ ਲੈ ਸਕਦੇ ਜੀ। ਜਿਹੜੇ ਕਿਸਾਨ ਵੀਰ ਨੇ ਓਲਡ ਟਰੈਕਟਰ ਲੈ ਕੇ ਗਏ ਆਪਣੇ ਕੋਲੋਂ, ਟਰਬੋ ਲਗਵਾਉਣਾ ਹੈ, ਲਗਵਾ ਸਕਦੇ ਆ। ਜਿਹੜੇ ਕਿਸਾਨ ਵੀਰ ਨੇ ਲੋਨ ਕਰਵਾਉਣਾ, ਉਹ ਵੀ ਲੋਨ ਵੀ ਕਰਵਾ ਸਕਦੇ ਨਿਊ ਟਰੈਕਟਰ ਤੇ ਐਂਡ ਓਲਡ ਆਲ ਟਰੈਕਟਰ ਤੇ ਜੀ। 655 ਰੈਡੀਅਲ ਦੇ ਟਾਇਰਾਂ ਦੇ ਵਿੱਚ 23 ਮਾਡਲ ਆਪਣੇ ਕੋਲ ਖਲੋਤਾ ਜੀ, ਫਸਟ ਪਾਰਟੀ ਦਾ ਜੀ। ਰੇਟ 9,60,000 ਦੀ ਡਿਮਾਂਡ ਦੇ ਵਿੱਚ ਆ ਜੀ। ਜਿਹੜੇ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ ਹੈ, ਕਰਵਾ ਸਕਦਾ ਜੀ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਡਿਸਟ੍ਰਿਕਟ ਤਰਨਤਾਰਨ, ਮਾਝਾ ਮਾਲਵਾ ਮੋਟਰ, ਫੋਨ ਨੰਬਰ 7030276523। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ।